ਜਦੋਂ ਭਗਵੰਤ ਮਾਨ ਜੀ ਨੇ 10 ਲੱਖ ਰਾਸ਼ਨ ਕਾਰਡ ਕੱਟੇ ਸੀਗੇ ਤੇ ਰੌਲਾ ਪਿਆ, ਨਾਲ ਦੀ ਨਾਲ ਉਹਨਾਂ ਨੇ ਵਾਪਸ ਬਹਾਲ ਕਰਤੇ। ਆ ਤਾਂ 15 ਲੱਖ ਕਿਸਾਨਾਂ ਦੇ 6000 ਰੁਪਇਆ ਸਾਲਾਨਾ ਉਹਨਾਂ ਦੇ ਆਉਣ ਵਾਲੀ ਸੀਗੀ, ਉਹ ਕੱਟਤੀ ਤੇ ਭਗਵੰਤ ਮਾਨ ਜੀ ਨੇ ਟੈਲੀਫੋਨ ਨੰਬਰ ਦੇ ਰੱਖਿਆ। ਕੀ ਹੈ? 1075, ਇਹ ਜਿਹਾ ਨੰਬਰ ਹੈ ਕੋਈ, 10 ਕੁਝ ਨੰਬਰ ਹੈ। ਕਹਿੰਦਾ ਜੀ ਐਟ ਡੋਰ ਸਰਵਿਸ ਹੋਊਗੀ ਸਾਹਿਬ, ਤੇ ਉਹ ਤਾਂ ਪੋਲ ਨਿਕਲ ਗਈ ਸਾਹਿਬ। ਭਗਵੰਤ ਮਾਨ ਜੀ ਤਾਂ ਪੋਲ ਨਿਕਲੀ ਨਿਕਲੀ, ਉਹ ਤਾਂ ਝੂਠ ਦੀ ਪੁਲੰਦੀ ਹੈ ਜੀ। ਆਮ ਆਦਮੀ ਸਰਕਾਰ ਜਿਹੜੀ ਹੈ ਝੂਠ ਦਾ ਪੁਲੰਦਾ ਹੈ। ਅਰੇ 76, ਸੌਰੀ, ਮੈਂ 75 ਕਹਿ ਰਿਹਾ ਸੀ, ਆ 76 ਵਾਲਾ ਮਸਲਾ ਹੈ। ਆਹ ਨੰਬਰ ਸੀਗਾ 1076 ਤੇ ਕਾਲ ਕਰੋ, ਬੰਦਾ ਸਾਡਾ ਘਰੇ ਆ ਜਾਊਗਾ। ਤੁਹਾਡਾ ਜੋ ਵੀ ਹੈ, ਕੋਈ ਸਰਟੀਫਿਕੇਟ ਬਣਾਉਣਾ ਹੈ, ਕੋਈ ਹੋਰ ਤੁਹਾਡੀ ਦੁਵਿਧਾ ਹੈ, ਐਟ ਡੋਰ ਸਰਵਿਸ ਹੈ। ਭਗਵੰਤ ਮਾਨ ਜੀ ਤਾਂ ਫੇਲ ਹੋਏ ਹੋਏ, ਸਾਡੇ ਕਿਸਾਨਾਂ ਦੇ ਕਿਉਂ ਇਸ ਗੱਲ ਦਾ ਕਿਹੜੇ ਦਬਿਸ਼ ਸੀਗੇ ਸਾਹਿਬ, ਕਿਉਂ ਨਹੀਂ ਬੋਲੇ?
ਅਗਰ ਕਿਸਾਨ ਦੇ ਹਿਤੈਸ਼ੀ ਸੀ ਸਾਹਿਬ, 15 ਲੱਖ ਦਾ ਹਿਸਾਬ ਕਰਕੇ ਦੇਖੋ ਕਿੰਨਾ ਬਣਦਾ, ਮੈਨੂੰ ਦੱਸ ਦਿਓ। 6000 ਰੁਪਇਆ ਸਾਲ ਦਾ ਜੀ, 900 ਕਰੋੜ ਰੁਪਇਆ
ਸਾਲਾਨਾ ਇਹਨਾਂ ਕਿਸਾਨਾਂ ਕੋਲ ਆਣਾ ਸੀਗਾ, ਜਿਹੜੇ ਇੱਥੇ ਆਂਡਿਆਂ ਦੇ ਕੰਪਨਸੇਸ਼ਨ ਵਾਸਤੇ ਬੋਲੇ ਨਹੀਂ, ਤੇ ਹੁਣ ਆ ਜਿਹੜਾ 900 ਕਰੋੜ ਰੁਪਇਆ ਨੁਕਸਾਨ ਹੋ ਰਿਹਾ ਸਾਹਿਬ ਸਾਲਾਨਾ ਦਾ, ਇਹਦਾ ਜਵਾਬ ਕੌਣ ਦੇਊਗਾ? ਮਾੜਾ ਸੁਨੀਲ ਜਾਖੜ, ਕਿਉਂਕਿ ਕੱਲ੍ਹ ਮੈਂ ਪਰਸੋਂ ਪਰਚੇ ਭਰਾਉਣ ਗਿਆ ਸੀਗਾ ਸੰਗਰੂਰ, ਮਾਰੋ ਤੇ ਜਾਖੜ ਮੁਰਦਾਬਾਦ, ਜਾਖੜ ਚੰਗਾ ਵੀ ਜਾਖੜ ਮੁਰਦਾਬਾਦ ਹੈ, ਪਰ ਤੁਸੀਂ ਆ ਤਾਂ ਮੈਨੂੰ ਜਵਾਬ ਦੇ ਦਿਓ ਵੀ ਜਿਹੜਾ ਤੁਹਾਡੇ ਕੋਲ ਆ ਰਿਹਾ ਉਹ ਤਾਂ ਲੈ ਲਓ ਸਾਹਿਬ। ਮੈਂ ਬੇਨਤੀ ਕਰ ਰਿਹਾ, ਆਹ ਕੰਮ ਕਰੋ, ਪੁੰਨ ਦਾ ਕੰਮ ਹੈ। ਉਹਨਾਂ ਦੇ ਘਰੇ 6000 ਰੁਪਏ ਤਾਂ ਆ ਜਾਣ, 6000 ਰੁਪਏ ਨਾਲ ਕੋਈ ਮੱਲ ਨਹੀਂ ਮਾਰੀ ਜਾਂਦੀ, ਪਰ ਆ ਰਿਹਾ ਤੁਸੀਂ ਉਹ ਹੀ ਨਹੀਂ ਲੈ ਰਹੇ ਸਾਹਿਬ, ਮਾੜਾ ਦੱਸ ਰਹੇ ਹੋ। ਇਹਦੇ ਕਰਕੇ ਕਾਂਗਰਸ ਦੀ ਗੱਲ ਮੇਰੇ ਸਮਝ ਆ ਜਾਂਦੀ ਹੈ ਸਾਹਿਬ ਵੀ ਕਾਂਗਰਸ ਤਾਂ ਦਬੀ ਹੋਈ ਹੈ, ਕਾਂਗਰਸ ਦੇ ਮਾੜੇ ਕਰਮ ਹੈ, ਦੂਜਾ ਕਾਂਗਰਸ ਇਹਨਾਂ ਨਾਲ ਰਲੀ ਹੋਈ ਹੈ। ਇਸ ਕਰਕੇ ਇਹਨਾਂ ਦੀ ਗੱਲ ਤਾਂ ਮੈਨੂੰ ਸਮਝ ਆ ਗਈ ਵੀ ਕਾਂਗਰਸ ਨਹੀਂ ਬੋਲਦੀ, ਨਾ ਹੀ ਬੋਲ ਸਕਦੀ, ਹਿੰਮਤ ਹੈ ਨਹੀਂ। ਤੇ ਇਹ ਤਾਂ ਯੂਨੀਅਨ ਹੈ ਸਾਹਿਬ, ਤੁਹਾਡੇ ਪਿੱਛੇ ਸਾਰਾ ਪੰਜਾਬ ਖੜਾ ਹੈ। ਤੁਸੀਂ ਜਾ ਕੇ ਕੇਂਦਰ ਸਰਕਾਰ ਤੋਂ ਤਿੰਨ ਕਾਨੂੰਨ ਵਾਪਸ ਕਰਵਾਤੇ, ਆ ਭਗਵੰਤ ਮਾਨ ਜੀ ਇਸ ਤੋਂ ਤਕੜੇ ਹੋ ਗਏ ਤੁਹਾਡੇ ਤੋਂ? ਕੀ ਵਜ੍ਹਾ ਕੀ ਬਣੀ ਸਾਹਿਬ, ਕਿਉਂ ਨਹੀਂ ਇਹ ਇਕੱਠੇ ਰਲੇ? ਉਹਦੇ ਕਈ ਉਹ ਡਰੇ ਹੋਏ ਹੈ, ਕਿਸਾਨ ਯੂਨੀਅਨ ਲੀਡਰ ਤਾਂ ਨਹੀਂ ਡਰੇ। ਮੈਂ ਸਹੀ ਕਹਿ ਰਿਹਾ ਕਿ ਨਹੀਂ? ਲੋਕ ਸ਼ੱਕ ਕਰਨ ਲੱਗੇ ਸਾਹਿਬ ਵੀ ਕਿਤੇ ਨਾ ਕਿਤੇ ਦਾਲ 'ਚ ਕੁਛ ਨਾ ਕੁਛ ਕਾਲਾ ਹੈ। ਲੋਕ ਸ਼ੱਕ ਕਰਦੇ ਸਾਹਿਬ, ਕਿਸਾਨ ਚਲੋ ਕੋਈ ਲੀਡਰ ਨਹੀਂ ਆਉਂਦਾ ਨਾ, ਕਿਸਾਨ ਤਾਂ ਸਾਡੇ ਨਾਲ ਵੀ ਵਿਚਰਦੇ ਆ ਸਾਹਿਬ, ਆ ਕੇ ਗੱਲ ਕਰਦੇ। ਕਾਰਨ ਮੈਂ ਕਿਹਾ ਕਿਉਂ, ਦੱਸੋ ਕੀ ਕਹਾਣੀ ਕੀ ਹੈ, ਰੌਲਾ ਕੀ ਹੈ, ਵੀ ਦਾਲ ਵਿੱਚ ਕੁਛ ਨਾ ਕੁਛ ਕਾਲਾ ਹੈ। ਇੱਕ ਸੈਕਿੰਡ ਸਾਹਿਬ, ਮੈਂ ਤੁਹਾਨੂੰ ਕਾਗਜ਼ਾਂ ਨਾਲ ਗੱਲ ਕਰਾਂ ਜੀ।
ਆਹ ਦੇਖੋ ਸਾਹਿਬ, ਆਹ ਕੀ ਹੈ? ਮੈਂ ਪੜ੍ਹ ਕੇ ਸੁਣਾ ਦਿੰਦਾ, ਇਹਨੂੰ ਦਿਖਾ ਦਿਆਂ ਆਹ ਕੀ ਹੈ। ਆਹ ਰਾਜੇਵਾਲ ਸਾਹਿਬ ਦੇ ਬਿਆਨ ਹੈ ਸਾਹਿਬ। ਕਿਸਾਨ ਮੋਰਚੇ ਨੂੰ ਲੈ ਕੇ ਬਲਬੀਰ ਸਿੰਘ ਰਾਜੇਵਾਲ ਨੇ ਕਰ ਦਿੱਤਾ ਵੱਡਾ ਐਲਾਨ, ਚੰਡੀਗੜ੍ਹ ਪ੍ਰਸ਼ਾਸਨ ਨੂੰ ਦੇਤੀ ਚੇਤਾਵਨੀ। ਕਿਸਾਨ ਆਗੂ ਬਲਵੀਰ ਸਿੰਘ ਰਾਜੇਵਾਲ ਨੇ ਕਿਹਾ ਹੈ, 18 ਜਨਵਰੀ ਤੋਂ ਚੰਡੀਗੜ੍ਹ 'ਚ ਪੱਕਾ ਮੋਰਚਾ ਅਣਮਿੱਥੇ ਸਮੇਂ ਲਈ ਲਾਇਆ ਜਾਊਗਾ। ਸੁਨੀਲ ਨਹੀਂ ਕਹਿ ਰਿਹਾ ਸਾਹਿਬ, ਰਾਜੇਵਾਲ ਸਾਹਿਬ ਦੇ ਬਿਆਨ ਹੈ। ਕਿੱਥੇ ਲੱਗਿਆ ਸਾਹਿਬ ਮੋਰਚਾ? ਜਦੋਂ ਰਾਜੇਵਾਲ ਸਾਹਿਬ ਦਾ ਬਿਆਨ ਆ ਗਿਆ, ਫਿਰ ਦੂਜੇ ਵਾਲੇ ਕਿਉਂ ਪਿੱਛੇ ਰਹਿੰਦੇ ਸੀਗੇ ਸਾਹਿਬ? ਆ ਫਿਰ ਉਹਦੇ ਬਾਅਦ ਆਹ ਬਿਆਨ ਆ ਗਿਆ ਜੀ। ਆਹ ਹੈ ਜੀ SKM non political, mind you Sahib, non political, ਸੰਯੁਕਤ ਕਿਸਾਨ ਮੋਰਚਾ ਨਾਨ ਪੋਲੀਟੀਕਲ ਦੇ ਬਿਆਨ ਆ ਜਾਂਦੇ ਹੈ। As convener SKM non-political and that of KMSC is from Punjab, Jagjit Singh Dallewal and Sarwan Singh Pandher. The unions across the country, ਇਹਨਾਂ ਨੇ ਕਿਹਾ ਜੀ ਅਸੀਂ ਮੋਰਚਾ ਦਿੱਲੀ ਲਾਵਾਂਗੇ, ਪੱਕਾ ਮੋਰਚਾ। ਇਹਨਾਂ ਵਾਲਾ 18 ਦਾ ਸੀ, ਇਹਨਾਂ ਨੇ ਕਿਹਾ ਅਸੀਂ 13 ਨੂੰ ਲਾਵਾਂਗੇ, ਉਸ ਤੋਂ ਪਹਿਲਾਂ ਲਾਵਾਂਗੇ, ਕਿਤੇ ਇਹ ਨਾ ਨੰਬਰ ਬਣਾ ਜਾਣ। ਸਭ ਆ ਜਿਹੜੇ ਮੋਰਚੇ ਕਿਉਂ ਬਦਲੇ ਗਏ ਇੱਥੋਂ ਪੰਜਾਬ ਚੋਂ, ਮੈਨੂੰ ਆਹ ਸਮਝ ਦੱਸੋ। ਕੀ ਕਾਰਨ ਸੀਗਾ ਵੀ ਰਾਜੇਵਾਲ ਸਾਹਿਬ ਜਿਨ੍ਹਾਂ ਨੇ ਉੱਥੇ ਕੇਂਦਰ ਦੇ ਅੰਦਰ ਜਾ ਕੇ ਉਸ ਮੋਰਚੇ ਦੀ ਜਿਹੜਾ ਉੱਥੇ ਸਿੰਘੂ ਬਾਰਡਰ 'ਚ ਲੱਗਿਆ ਸੀ, ਉਹਦੀ ਕੌਣ ਕਰ ਰਹੇ ਸੀ ਸਰਪ੍ਰਸਤੀ? ਰਾਜੇਵਾਲ ਸਾਹਿਬ ਸੀਗੇ ਨੇ, he was one of the main players. ਇਹਨਾਂ ਨੇ ਇੱਥੇ ਅਨਾਉਂਸ ਕਰਦੇ ਆ, ਉਹਨਾਂ ਨੇ ਦਿੱਲੀ ਅਨਾਉਂਸ ਕਰਤਾ, ਰਾਜੇਵਾਲ ਸਾਹਿਬ ਨਦਾਰਦ ਹੋ ਗਏ ਵਿਚਾਲੋਂ। ਕਿਉਂ ਕਿਉਂ ਆਸੇ-ਪਾਸੇ ਹੋਏ, ਕੀ ਕਾਰਨ ਬਣਿਆ? ਉਹਦੇ ਤੇ ਵੀ ਮੈਂ ਆਉਂਗਾ, ਕਿਉਂਕਿ ਮੈਂ ਘੋਖ ਕੀਤੀ ਸਾਹਿਬ ਵੀ ਕੋਈ ਨਾ ਕੋਈ ਵਜ੍ਹਾ ਤਾਂ ਹੁੰਦੀ ਵੀ ਇਹਦਾ ਤਾਂ ਇੰਨੇ ਪੁਰਾਣੇ ਸਾਥੀ ਰਹੇ ਹੈ, ਉੱਥੇ ਸਾਲ ਤਾਈਂ ਮੋਰਚਾ ਲੱਗਿਆ ਰਿਹਾ, ਸਾਰੇ ਇਕੱਠੇ ਇੱਕ ਸਾਲ 'ਚ ਤਾਂ ਬੰਦਾ ਕਿਸੇ ਦੇ ਨਾਲ ਰਵੇ, ਆਪਸ 'ਚ ਸੰਬੰਧ ਬਣ ਜਾਂਦੇ ਹੈ, ਐਡੀ ਕੀ ਗੱਲ ਹੋਈ? ਉਹਦਾ 'ਚ ਇੱਕ ਹੋਰ ਕਾਰਨ ਸੀਗਾ ਸਾਹਿਬ। ਇੱਕ ਸੈਕਿੰਡ, ਉਹ ਵੀ ਦੇ ਦੇਣਾ ਕਾਗਜ਼ ਕੱਢ ਕੇ।
ਫਿਰ ਪਤਾ ਲੱਗਦਾ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਸਾਹਿਬ ਵੀ ਤੁਸੀਂ ਵੀ ਸਾਡੇ ਵਾਲੇ ਜਿਹੜੇ ਪੋਲੀਟੀਕਲ ਲੀਡਰਸ ਹੈ, ਇਹਨਾਂ ਵਾਂਗੂ ਕਿਤੇ ਆਪਸ 'ਚ ਈਗੋ ਦੇ ਮਸਲੇ 'ਚ ਤਾਂ ਨਹੀਂ ਪੈ ਗਏ, ਜਾਂ ਆਪਸ 'ਚ ਕੋਈ ਕੜੱਤਣ ਐਡੀ ਤੁਹਾਡੀ ਹੈਗੀ, ਆਪਸ 'ਚ ਕਿੜਾਂ ਕੱਢੀ ਜਾਂਦੇ ਹੋ, ਆਪਸ ਵਾਲੀ ਕਿੜਾਂ ਤਾਂ ਨਹੀਂ ਕੱਢ ਰਹੇ ਕਿਤੇ? ਇਹ ਸਵਾਲ ਮੈਂ ਇਹਨਾਂ ਤੇ ਉਂਗਲ ਨਹੀਂ ਉਠਾ ਰਿਹਾ ਸਾਹਿਬ, ਮੈਂ ਰਿਕਾਰਡ ਦੇਖ ਕੇ ਕਈ ਸਵਾਲ ਜਿਹੜੇ ਲੋਕਾਂ ਦੇ ਮਨ 'ਚ ਆ ਰਹੇ ਉਹਨੂੰ ਮੈਂ ਕੱਢ ਰਿਹਾ। ਹਾਂ, ਇੱਕ ਆਹ ਦੇਖੋ ਸਾਹਿਬ, ਆ ਜੀ, Punjab should boycott traitors, ਗੱਦਾਰ, ਟ੍ਰੇਟਰਸ ਦੀਪ ਸਿੱਧੂ, ਸਤਨਾਮ ਪੰਨੂ, ਸਰਵਣ ਪੰਧੇਰ। ਰਾਜੇਵਾਲ ਸਾਹਿਬ ਕਹਿ ਰਹੇ ਸਾਹਿਬ, ਆਪਸ 'ਚ ਕੋਈ ਨਿੱਜੀ ਕੜੱਤਣ ਸੀਗੀ ਕਿ ਜਿਹਦੇ ਕਰਕੇ ਨਹੀਂ ਗਏ? ਈਗੋ ਆ ਗਈ ਨਾ ਸਭ ਵਿਚਾਲੇ। ਉੱਥੇ ਇਹਨਾਂ ਨੇ ਆ ਤਾਂ ਉਹ ਲਾਲ ਕਿਲ੍ਹਾ ਇਨਸੀਡੈਂਟ ਹੋਇਆ ਉਹਦੇ ਬਾਅਦ ਦੀ ਹੈ, ਉਸ ਤੋਂ ਪਹਿਲਾਂ ਹੀ 3 ਦਸੰਬਰ ਨੂੰ ਇਹਨਾਂ ਨੇ ਪਹਿਲਾਂ ਹੀ ਕਹਿਤਾ ਸੀ ਵੀ ਇਹਨਾਂ ਨੂੰ ਉੱਥੋਂ ਸਿੰਘੂ ਮੋਰਚੇ ਤੋਂ ਬਾਹਰ ਕੱਢਤਾ ਸੀਗਾ। ਫਿਰ ਇਹਨਾਂ ਦੇ ਐ ਹੋ ਗਿਆ ਵੀ ਉਹ ਆਪਣੀ ਜਾਂ ਤਾਂ ਉਹ ਕਿੜ ਕੱਢ ਰਹੇ ਸੀ ਵੀ ਆ ਰਾਜੇਵਾਲ ਹੋਰਾਂ ਨੇ ਮੈਨੂੰ ਉੱਥੋਂ ਭਜਾਇਆ ਸੀਗਾ ਤੇ ਮੈਂ ਇੱਥੇ ਜਾ ਕੇ ਹੁਣ ਚੰਡੀਗੜ੍ਹ ਚਲੇ, ਮੈਂ ਇੱਥੇ ਜਾ ਕੇ ਬਹਿ ਜਾ, ਜਾਂ ਰਾਜੇਵਾਲ ਸਾਹਿਬ ਜਿਹੜੇ ਕਹਿੰਦੇ ਵੀ ਮੈਨੂੰ ਤਾਂ ਢੰਗ ਨਾਲ ਬੁਲਾਇਆ ਨਹੀਂ, ਆਹੀ ਕਹਿ ਰਹੇ ਸੀ ਨਾ, ਉਹਨਾਂ ਆਇਆ ਸੀ ਬਿਆਨ ਵੀ ਮੈਨੂੰ ਤਾਂ ਸਿਰਫ ਫੋਨ ਹੀ ਆਇਆ ਸੀਗਾ ਤੇ ਐਂ ਥੋੜਾ ਕੋਈ ਬੁਲਾਈਦਾ, ਐਵੇਂ ਥੋੜੇ ਅਸੀਂ ਜਾ ਕੇ ਤੁਰ ਜਾਂਗੇ। ਮਸਲਾ ਫੋਨ ਦਾ ਜਾਂ ਤਰੀਕੇ ਨਾਲ ਬੁਲਾਉਣ ਦਾ ਨਹੀਂ, ਸਿਰਫ ਮਸਲਾ ਤਾਂ ਕਿਸਾਨ ਦਾ ਹੈ ਸਾਹਿਬ। ਮਸਲਾ ਆਹ ਤਾਂ ਨਹੀਂ ਵੀ ਪੰਧੇਰ ਸਾਹਿਬ ਦਾ ਜਾਂ ਕਿਸੇ ਦਾ ਪੰਨੂ ਜੀ ਦਾ ਜਾਂ ਕਿਸੇ ਦਾ ਹੋਰ ਦਾ ਸੀਗਾ, ਮਸਲਾ ਤਾਂ ਕਿਸਾਨ ਦਾ ਹੈ ਸਾਹਿਬ। ਅਗਰ ਕਿਸਾਨ ਦੀ ਆਵਾਜ਼ ਚੁੱਕ ਰਹੇ ਹਾਂ, ਕਿਸਾਨ ਦੀ ਆਵਾਜ਼ ਤੇ ਆਪਾਂ ਸਾਰੇ ਹਿੰਦੁਸਤਾਨ ਨੂੰ ਅੱਗੇ ਲਾ ਰੱਖਿਆ ਹੈ, ਤੇ ਫਿਰ ਜਾਣਾ ਉੱਥੇ ਬਣਦਾ ਸੀਗਾ, ਨਹੀਂ ਗਏ ਸਾਹਿਬ। ਉਹਦੇ ਨਾਲ ਹੀ ਇੱਕ ਤਾਂ ਆਹ ਗੱਲ ਆ ਗਈ ਸਾਹਿਬ ਜਿਹੜੀ ਹੈ ਵੀ ਆਪਸ 'ਚ ਇਹ ਹੈ ਵੀ ਲੀਡਰੀ 'ਚ ਪੈ ਗਏ। ਇੱਕ ਦਰਮਿਆਨ ਇੱਕ ਹੋਰ ਬਿਆਨ ਆਉਂਦਾ ਸਾਹਿਬ, ਕਹਿੰਦੇ Punjab Chief Minister Bhagwant Mann launches scathing attack on farmer unions over dharnas, road blockages, accuses them of holding state government to ransom. ਆ ਤਾਂ ਚਲੋ ਬਿਆਨ ਆ ਗਿਆ, ਇਹਦੀ ਅਗਲੀ ਲਾਈਨ ਪੜ੍ਹ ਕੇ ਸੁਣਾਣਾ, ਚੰਗਿਆੜੇ ਉੱਠ ਜਾਣਗੇ ਸਾਹਿਬ। He accused some of the farmer unions of staging dharnas for monetary considerations. Sunil Jakhar ਨਹੀਂ ਕਿਸੇ ਨੂੰ ਕਹਿ ਰਿਹਾ ਸਾਹਿਬ, ਸੁਨੀਲ ਇਲਜ਼ਾਮ ਨਹੀਂ ਲਗਾਉਂਦਾ ਕਿਸੇ ਤੇ, ਕਿਉਂ ਮੇਰੇ ਕੋਲ ਤਾਂ ਸਬੂਤ ਹੈ ਨਹੀਂ, ਨਾ ਹੀ ਮੇਰੇ ਕੋਲ ਵਿਜੀਲੈਂਸ ਡਿਪਾਰਟਮੈਂਟ ਸਾਹਿਬ। ਲਾਤਾ ਜੀ, ਉਹਨਾਂ ਨੇ ਬਿਆਨ ਲਾਤਾ, ਫਿਰ ਉਸ ਬਿਆਨ ਨੂੰ ਕਿਸੇ ਨੇ ਚੈਲੰਜ ਕਿਉਂ ਨਹੀਂ ਕੀਤਾ? ਕਿਉਂ ਨਹੀਂ ਧਰਨਾ ਲੱਗਿਆ ਸਾਹਿਬ?
ਕਿਉਂ ਨਹੀਂ ਧਰਨਾ ਲੱਗਿਆ? ਮੈਂ ਆਹ ਪੁੱਛਣਾ ਚਾਹੁੰਦਾ ਇਹਨਾਂ ਯੂਨੀਅਨਸ ਦੇ ਲੀਡਰ ਸਾਹਿਬਾਨ ਨੂੰ ਵੀ ਤੁਸੀਂ ਰੋਜ਼ ਬੀਜੇਪੀ ਦੇ ਵਾਸਤੇ ਉੱਥੇ ਜਾ ਕੇ ਟਰੈਕਸ ਬੰਦ ਕਰ ਰੱਖੇ, 69 ਗੱਡੀਆਂ ਰੋਜ਼ ਉੱਥੋਂ ਹੋ ਰਹੀਆਂ ਸਾਹਿਬ, 69 ਗੱਡੀਆਂ ਰੋਜ਼ ਡੇਲੀ ਤੁਸੀਂ ਰੋਕ ਰੱਖਿਆ। ਇੱਥੇ ਇੱਕ ਚੀਫ ਮਿਨਿਸਟਰ ਤੁਹਾਡੇ ਤੇ ਇਲਜ਼ਾਮ ਲਾ ਰਿਹਾ ਵੀ ਇਹ ਤਾਂ ਪੈਸੇ ਲੈ ਕੇ ਕਰੀ ਜਾਂਦੇ, ਤੇ ਦੂਜੇ ਪਾਸੇ ਭਗਵੰਤ ਮਾਨ ਜੀ ਨੇ ਤਾਂ ਆਦਤ ਬਣਾ ਰੱਖੀ ਹੈ ਸਾਹਿਬ। ਭਗਵੰਤ ਮਾਨ ਜੀ ਕਾਂਗਰਸ ਵਾਲਿਆਂ ਤੇ ਹੱਥ ਉਹਨਾਂ ਦਾ ਜਚਿਆ ਹੋਇਆ, ਮੈਂ ਤੇਰੇ ਤੇ ਪਰਚਾ ਕਰਾ ਦੂੰਗਾ, 3 ਦਿਨਾਂ ਬਾਅਦ ਚੁੱਪ ਕਰੇਗਾ ਨਾ? ਇਹਨਾਂ ਕਾਂਗਰਸ ਵਾਲੇ ਪ੍ਰਧਾਨ ਨੂੰ ਕਿਹਾ ਕਿ ਨਹੀਂ ਕਿਹਾ ਉਹਨਾਂ ਨੇ ਵੀ ਤੇਰੇ ਤੇ 3 ਦਿਨਾਂ ਬਾਅਦ ਪਰਚਾ ਕਰਾ ਦੂੰਗਾ? ਫੇਰ ਚੁੱਪ ਕਰਨ ਵਾਲੇ ਚੁੱਪ ਕਰ ਗਏ, ਪਰਚਾ ਤਾਂ ਨਹੀਂ ਹੋਇਆ ਸਾਹਿਬ। ਇੱਥੇ ਇਹ ਚੁੱਪ ਵੀ ਕਰ ਗਏ ਤੇ ਪਰਚਾ ਵੀ ਨਹੀਂ ਹੋਇਆ। ਇਹਦੇ ਕਰਕੇ ਸਵਾਲ ਉੱਠਦੇ ਆ ਸਾਹਿਬ। ਆਮ ਰੇਜ਼ਿੰਗ ਵੀ ਤੁਸੀਂ ਲੋਕਾਂ 'ਚ ਆਪਣਾ ਵਿਸ਼ਵਾਸ ਕਾਇਮ ਕਰੋ, ਇਹ ਗਲਤਫਹਿਮੀਆਂ ਦੂਰ ਕਰੋ ਲੋਕਾਂ ਦੇ ਵਿੱਚ ਵੀ ਤੁਸੀਂ ਆਪਸ 'ਚ ਨਹੀਂ ਲੜ ਰਹੇ, ਕਿਉਂਕਿ ਸ਼ੁਭਕਰਨ ਉੱਥੇ ਮਰਵਾਤਾ ਸਾਹਿਬ ਐਸੇ 'ਚ। ਜੇ ਚੰਡੀਗੜ੍ਹ ਆਇਆ ਹੁੰਦਾ ਸ਼ੁਭਕਰਨ ਮਰਦਾ ਸੀਗਾ ਸਾਹਿਬ? ਕਿਉਂ ਉਧਰਲੇ ਪਾਸੇ ਤੋਰਿਆ? ਫਿਰ ਜੇ ਉੱਥੇ ਜਾਣਾ ਸੀਗਾ ਤਾਂ ਫਿਰ ਬਾਕੀ ਸਾਰੇ ਕਿਉਂ ਨਹੀਂ ਗਏ ਇਕੱਲੇ? ਉਹ ਦੋ ਯੂਨੀਅਨ ਸੀ ਕਿਉਂ ਗਈਆਂ? ਵੀ ਐਡਾ ਤੁਹਾਡਾ ਸਰਵਮਾਨਿਆ ਇਸ਼ੂ ਸੀਗਾ, ਸਾਰੇ ਸਹਿਮਤ ਹੋ ਤਾਂ ਜਾਣਾ ਚਾਹੀਦਾ ਸੀਗਾ। ਬਹੁਤ ਲੇਟ ਆ ਕੇ ਹੁਣ ਜਦੋਂ ਸੁਨੀਲ ਜਾ ਕੇ ਗਿਆ ਉੱਥੇ ਇਲੈਕਸ਼ਨ ਕਮਿਸ਼ਨ ਤੇ, ਉਹ ਵੀ ਸਾਰੇ ਪਹੁੰਚ ਗਏ ਵੀ ਸੁਨੀਲ ਮਾੜਾ, ਸੁਨੀਲ ਮਾੜਾ ਹੈ ਸਾਹਿਬ, ਪਰ ਤੁਸੀਂ ਤਾਂ ਆਪਣੇ ਆਪ ਨੂੰ ਪਾਕ ਦਾਮਨ ਕਰੋ ਨਾ ਸਾਹਿਬ। ਮੇਰੀ ਇੰਨੀ ਬੇਨਤੀ ਹੈ ਇਹਨਾਂ ਨੂੰ ਵੀ ਤੁਸੀਂ ਐਵੇਂ ਨਾ ਲੋਕਾਂ ਨੂੰ ਗੁੰਮਰਾਹ ਕਰੀ ਜਾਓ। ਇਹਦੇ ਵਾਸਤੇ ਆ ਕੋਈ ਚੰਗੀ ਗੱਲ ਨਹੀਂ। ਇਸ ਇੱਕ ਮੂਵਮੈਂਟ ਵਾਸਤੇ ਤੁਹਾਡੇ ਮਗਰ ਕਿਸਾਨ ਖੜੇ ਆ, ਕਿਸਾਨਾਂ ਨੇ ਆਪਣੀ ਜਿੰਦ ਤੁਹਾਡੀ ਆ, ਬੱਚੇ ਆਪਣੇ ਤੁਹਾਡੇ ਜੁਮੇ ਸੰਭਲਾ ਰੱਖੇ ਹੈ। ਇੱਕ ਦਿਓ ਤੁਹਾਡੇ ਵਾਲੇ ਕਾਫੀ ਇੱਕ ਯੂਨੀਅਨ ਦੇ ਮਗਰ ਲੱਗਿਆ ਜੀ ਨਾਨ ਪੋਲੀਟੀਕਲ। ਅਸੀਂ ਨੇ ਪੋਲੀਟੀਕਲ ਹੈ ਨਹੀਂ ਸਾਹਿਬ, ਅਸੀਂ ਰਾਜਨੀਤੀ ਤੋਂ ਪਾਸੇ ਹਾਂ। ਕਿਉਂ ਪਾਸੇ ਹੋ ਸਾਹਿਬ? ਰਾਜਨੀਤੀ ਮਾੜੀ ਨਹੀਂ ਸਾਹਿਬ, ਅਸੀਂ ਲੀਡਰ ਮਾੜੇ ਹਾਂ। ਰਾਜਨੀਤੀ ਕੀ ਹੈ? ਰਾਜਨੀਤੀ ਇੱਕ ਤਰੀਕਾ ਹੈ ਲੋਕਾਂ ਦੀ ਸੇਵਾ ਕਰਨ ਦੇ, ਲੋਕਾਂ ਦੇ ਜਿਹੜੇ ਮੁੱਦੇ ਹੈ, ਚਾਹੇ ਕਿਸਾਨਾਂ ਦੇ ਹੈ ਚਾਹੇ ਹੋਰਾਂ ਦੇ ਹੈ, ਉਹ ਮੁੱਦੇ ਚੱਕਣ ਦਾ ਇੱਕ ਕੰਮ ਹੈ। ਉਹਦੇ 'ਚ ਜਾ ਕੇ ਕੰਮ ਸਾਰਿਆਂ ਨੂੰ ਕਰਨਾ ਚਾਹੀਦਾ, ਕਰਨਾ ਵੀ ਚਾਹੀਦਾ। ਜੇ ਚੰਗੇ ਲੋਕ ਅੱਗੇ ਆਉਣਗੇ ਤਾਂ ਹੀ ਰਾਜਨੀਤੀ ਸੁਧਰੂਗੀ। ਕਰਨ ਵੀ ਲੱਗੇ। ਮੈਂ ਰਾਜੇਵਾਲ ਸਾਹਿਬ ਤੇ ਉਸ ਪਾਸੇ ਨਹੀਂ ਜਾਂਦਾ ਵੀ ਉਹਨਾਂ ਨੇ ਇਲੈਕਸ਼ਨ ਲੜਿਆ ਸੀਗਾ, ਹੁਣ ਕਾਹਦੇ ਇਹ ਰਾਜਨੀਤਿਕ ਹੋ ਗਏ ਕਿ ਲੜ ਕੇ ਵਾਪਸ ਫੇਰ ਤੁਸੀਂ ਘਰ ਵਾਪਸੀ ਵਾਲੀ ਗੱਲ ਕਰੀ ਜਾਂਦੇ ਹੋ। ਆ ਗਏ ਉੱਥੋਂ ਜਾ ਕੇ ਵਾਪਸ ਆ ਗਏ, ਲੋਕਾਂ ਨੇ ਨਹੀਂ ਰਿਸਪੌਂਸ ਦਿੱਤਾ, ਪਰ ਕੋਈ ਨਹੀਂ, ਇੱਕ ਵਾਰੀ ਨਹੀਂ ਦਿੱਤਾ ਦੂਜੀ ਵਾਰੀ ਦੇਣਗੇ। ਜਾ ਕੇ ਲੋਕਾਂ 'ਚ ਵਿਚਰੋ। ਪੋਲੀਟੀਕਲ ਤਾਂ ਤੁਸੀਂ ਹੋ ਗਏ। ਮੈਂ ਤਾਂ ਖੁਦ ਦੇਖਿਆ, ਕਿਉਂਕਿ ਮੈਂ ਜਦੋਂ ਇੱਥੇ ਬਲਵਿੰਦਰ ਕੌਰ ਅਸਿਸਟੈਂਟ ਜਿਹੜੇ ਟੀਚਰ ਸੀਗੇ, ਪ੍ਰੋਫੈਸਰ ਲੈਕਚਰਰ, ਉਹਨਾਂ ਨੇ ਸੁਸਾਈਡ ਕੀਤੀ ਸੀ ਅਨੰਦਪੁਰ ਸਾਹਿਬ, ਜਦੋਂ ਧਰਨਾ ਲਾਇਆ ਕਿਸਾਨ ਯੂਨੀਅਨਾਂ ਮੇਰੇ ਨਾਲ ਬੈਠੀਆਂ ਸੀਗੀਆਂ ਸਰ, ਉਹ ਉੱਥੇ ਗਏ ਸੀ, ਉੱਥੇ ਵੀ ਗਏ। ਫਿਰ ਇਹਦੇ ਵਿੱਚ ਕੇਸ ਹੈ ਮੇਰੇ ਕੋਲ ਜਿੱਥੇ ਕੋਈ ਡਾਕਟਰ ਦਾ ਸੀਗਾ, ਉਹਨਾਂ ਨੇ ਉਸ ਤੋਂ ਪਹਿਲਾਂ ਕਿਤੇ ਉਹ ਟਰਾਂਸਫਰ ਪਾਲਿਸੀ ਤੇ ਲੈ ਕੇ ਕਿਸਾਨਾਂ ਨੇ ਧਰਨੇ ਲਾਏ ਸਰਕਾਰ ਦੇ ਖਿਲਾਫ।
ਆ ਡਾਕਟਰ ਦੇ ਉੱਤੇ ਲਾਤਾ ਧਰਨਾ ਵੀ ਡਾਕਟਰ ਨੇ ਇਲਾਜ ਸਹੀ ਨਹੀਂ ਕੀਤਾ। ਇਹ ਕੰਮ ਲੀਡਰਾਂ ਦੇ ਆ ਸਾਹਿਬ, ਹੋਰ ਲੀਡਰਾਂ ਦੇ ਫੰਗ ਲੱਗੇ ਆ। ਮੁੱਦੇ ਉਠਾਉਣਾ ਲੀਡਰਸ ਦਾ ਕੰਮ ਹੈ, ਉਹ ਤੁਸੀਂ ਕਰੀ ਜਾਂਦੇ ਹੋ। ਫਿਰ ਡਰਦੇ ਕਿਉਂ? ਫਿਰ ਡਰਦੇ ਕਿਉਂ? ਫਿਰ ਮੰਨੋ ਇਸ ਗੱਲ ਨੂੰ, ਜਦੋਂ ਘੁੰਗਰੂ ਬੰਨ੍ਹ ਲਏ ਹੁਣ ਨੱਚਣ ਤੋਂ ਕਾਹਦੀ ਸੰਗ ਹੈ ਸਾਹਿਬ? ਆ ਜਾਓ ਖੁੱਲੇ ਮੈਦਾਨ 'ਚ ਆ ਕੇ ਤੁਸੀਂ ਆਓ। ਹੁਣ ਤਾਂ ਡੇਟ ਨਿਕਲ ਗਈ ਸਾਹਿਬ, ਡੇਟ ਕੱਲ ਲਾਸਟ ਸੀਗੀ, ਨਿਕਲ ਗਈ ਵੀ ਇਲੈਕਸ਼ਨ ਨਹੀਂ ਕਰ ਸਕਦੇ, ਨਹੀਂ ਤਾਂ ਸ਼ਾਇਦ ਕਹਿ ਦਿੰਦੇ ਜਾਖੜ ਨੇ ਤਾਂ ਜਾਣ ਬੁੱਝ ਕੇ ਕਿਹਾ ਜੀ ਹੁਣ ਤਾਂ ਡੇਟ ਨਿਕਲ ਗਈ, ਨਹੀਂ ਤਾਂ ਅਸੀਂ ਤਾਂ ਸਾਹਮਣੇ ਜਾ ਕੇ ਇੱਕ ਧਿਰ ਖੜੀ ਕਰ ਦੇਣੀ ਸੀ। ਕਿਉਂ? ਕਿਉਂਕਿ ਜਿਹੜੇ ਸਵਾਲ ਹੈ ਰੇਜ਼ ਕਰ ਰਹੇ ਨੇ ਸਾਹਿਬ, ਇਹਨਾਂ ਸਵਾਲਾਂ ਦਾ ਇਹ ਜਵਾਬ ਪਿੰਡ ਦੀ ਸੱਥ 'ਚ ਜਾਂ ਸੜਕਾਂ ਦੇ ਉੱਤੇ ਜਾਂ ਫਿਰਨੀਆਂ ਦੇ ਉੱਤੇ ਧਰਨੇ ਲਾ ਕੇ ਜਵਾਬ ਨਹੀਂ ਮਿਲਣੇ ਸਾਹਿਬ। ਇਹਨਾਂ ਦੇ ਜਵਾਬ ਪਾਰਲੀਮੈਂਟ 'ਚ ਜਾ ਕੇ ਬਹਿਸ ਹੋਊਗੀ ਸਾਹਿਬ, ਉੱਥੇ ਜਾ ਕੇ ਗੱਲ ਕਹਿਣੀ ਪਊਗੀ, ਤਰਕ ਨਾਲ ਆਪਣੇ ਗੱਲ ਮੁੱਦੇ ਰੱਖਣੇ ਪੈਣਗੇ, ਉਹਦਾ ਉੱਤੇ ਪਹਿਰਾ ਦੇਣਾ ਪਊਗਾ, ਉਹਨੂੰ ਸਾਬਤ ਕਰਨਾ ਪਊਗਾ ਵੀ ਇਸ ਕਰਕੇ ਇਸ ਤਰ੍ਹਾਂ ਸਾਡੀ ਇਹ ਬਿਮਾਰੀ ਹੈ, ਇਹਦਾ ਇਲਾਜ ਹੋਊਗਾ। ਉਹ ਆ ਕਰਦੇ ਨਹੀਂ ਸਾਹਿਬ। ਕਿਉਂ? ਅਸੀਂ ਚੌਧਰ ਕਰਨਾ ਚਾਹੁੰਦੇ ਹਾਂ, ਜਵਾਬਦੇਹੀ ਹੈ ਨਹੀਂ ਸਾਡੀ। ਨਾ ਕਰੋ, ਚਲੋ ਤੁਹਾਡੀ ਮਰਜ਼ੀ ਹੈ, ਤੁਸੀਂ ਨਹੀਂ ਆਪ ਨਹੀਂ ਕਰਨਾ। ਮੈਂ ਆਹ ਗੱਲ ਕਹਿਣ ਲੱਗਿਆ, ਕਿਤੇ ਦੇਖਿਓ ਤੁਸੀਂ ਜਾ ਕੇ ਜਾਂ ਆਪਣੇ ਸਾਥੀ ਹੋਰ ਨੰਨੇਵਾਲ ਸਾਹਿਬ, ਕਿਤੇ ਤੁਸੀਂ ਕਹਿ ਦਿਓ ਵੀ ਸੁਨੀਲ ਜਾਖੜ ਦਾ ਕੁਝ ਹੋਰ ਕਹਿ ਆਇਆ ਵੀ ਇਹਨੂੰ ਕੱਢੋ ਜੀ ਪਾਰਟੀ ਚੋਂ। ਪਰ ਮੈਂ ਜਿਹੜੀ ਗੱਲ ਮੈਂ ਆਪਣੇ ਜਿਹੜੇ ਮਨ ਤੋਂ ਕਹਿਣ ਲੱਗਿਆ ਸਾਹਿਬ, ਮੈਂ ਇਹਨਾਂ ਨੂੰ ਕਹਿਣਾ ਵੀ ਤੁਸੀਂ ਐਂ ਕਰੋ, ਬੀਜੇਪੀ ਦਾ ਵਿਰੋਧ ਤਾਂ ਕਰ ਰਹੇ ਹੋ ਕਰੋ, ਪਰ ਐਂ ਕਰੋ ਫਿਰ ਇੱਕ ਇਹਨਾਂ ਚੋਂ ਪਾਰਟੀ ਚੁਣ ਲਓ ਜਿਹਦੇ ਨਾਲ ਖੜ ਜਾਓ, ਜਿਹੜਾ ਜਾ ਕੇ ਤੁਹਾਡੀ ਉੱਥੇ ਲੜਾਈ ਲੜੂਗੀ। ਜਾਂ ਤਾਂ ਆਪ ਦੇ ਨਾਲ ਜੁੜ ਜਾਓ ਜਾਂ ਕਾਂਗਰਸ ਦੇ ਨਾਲ ਜੁੜ ਜਾਓ। ਜੁੜੋ ਤਾਂ ਸਹੀ ਸਾਹਿਬ, ਕਿਤੇ ਇਸ ਆਪ ਦੇ ਨਾਲ ਜੁੜੋਗੇ ਸਾਹਿਬ, ਦੇਖ ਲਿਓ, ਘੋਖ ਕੇ ਦੇਖ ਲਿਓ, ਜਿਨ੍ਹਾਂ ਨੇ ਦੀਵਾਨੀ ਕਹਿ ਕੇ ਤੁਹਾਨੂੰ ਅੱਜ ਤਾਈਂ ਦਿੱਤੀ ਨਹੀਂ, ਨਾ ਬੋਨਸ ਦਿੰਦੇ ਨਾ ਕੰਪਨਸੇਸ਼ਨ ਦਿੰਦੇ, ਤੁਹਾਨੂੰ ਵਾਹਣੇ ਪਾ ਰੱਖਿਆ ਇਹਨਾਂ ਨੇ, ਮਿਲਦੇ ਤੁਹਾਨੂੰ ਹੈ ਨਹੀਂ, ਵਕਾਲਤ ਕਰਵਾ ਕੇ ਮਰਵਾ ਕੇ ਤੁਹਾਨੂੰ ਇੱਥੇ, ਜੇ ਇੱਥੇ ਚੰਡੀਗੜ੍ਹ ਲੰਘਿਆ, ਚੰਡੀਗੜ੍ਹ ਤੋਂ ਦਿੱਲੀ ਪਾਸੇ ਤੋਰਤਾ, ਸ਼ੁਭਕਰਨ ਮਰਵਾਤਾ, ਉਹਨਾਂ ਨੂੰ ਦੇਣਾ, ਉਹਨਾਂ ਨੂੰ ਦਿਓ, ਤੁਸੀਂ ਡਟ ਕੇ ਉਹਨਾਂ ਦੀ ਮਦਦ ਕਰੋ ਤਾਂ ਕਿ ਕੱਲ ਪਾਰਲੀਮੈਂਟ 'ਚ ਜਾ ਕੇ ਤੁਹਾਡੀ ਆਵਾਜ਼ ਚੱਕ ਸਕਣ। ਜੇ ਤੁਸੀਂ ਸਮਝਦੇ ਹੋ ਵੀ ਇਹਨਾਂ ਨੇ 20 ਕੈਂਡੀਡੇਟ ਖੜੇ ਕੀਤੇ ਹੈ ਤੇ ਇਹ 20 ਕੈਂਡੀਡੇਟ ਜਾ ਕੇ ਤੁਹਾਡੀ ਉੱਥੇ ਪੱਖ ਰੱਖ ਕੇ ਆਹ ਤੁਹਾਡੀਆਂ ਗਰੰਟੀਆਂ, ਤੁਹਾਡਾ ਇਲਾਜ ਹੀ ਗਰੰਟੀ ਹੈ, ਤੁਹਾਡਾ ਆਹ ਹੀ ਸਾਰਾ ਕੁਝ ਕਰਵਾ ਕੇ ਲੈ ਆਣਗੇ, ਫਿਰ ਇਹਨਾਂ ਦੇ ਨਾਲ ਖੜੋ ਸਾਹਿਬ। ਪਰ ਜਦ ਉਹਨਾਂ ਨੂੰ ਪੁੱਛ ਕੇ, ਅੰਦਰ ਖਾਤੇ ਨਹੀਂ ਕਾਂਗਰਸ ਵਾਂਗੂ ਜਾ ਕੇ ਉਹਨਾਂ ਤੋਂ ਹਾਮੀ ਭਰਵਾਓ, ਉਹਨਾਂ ਨੂੰ ਕਹੋ ਵੀ ਅਸੀਂ ਇਹਨਾਂ ਦਾ ਸਵਾਗਤ ਕਰਦੇ ਹਾਂ। ਕਿਉਂਕਿ ਜਦੋਂ ਆਮ ਆਦਮੀ ਪਾਰਟੀ ਜਾਂ ਕਾਂਗਰਸ ਕੀ ਕਰੂਗੀ ਸਾਹਿਬ? ਕਾਂਗਰਸ ਦੇ ਨਾਲ ਤੇ ਕਿਹੜੇ ਮੂੰਹ ਨਾਲ ਜਾਣਗੇ? ਕਾਂਗਰਸ ਤਾਂ ਇਹਨਾਂ ਦੇ ਅੱਗੇ ਗੋਡੇ ਟੇਕੀ ਬੈਠੀ ਹੈ। ਕਾਂਗਰਸ ਤਾਂ ਭਗਵੰਤ ਮਾਨ ਦੀ ਵਿਜੀਲੈਂਸ ਦੇ ਅੱਗੇ ਗੋਡੇ ਟੇਕੀ ਬੈਠੀ ਹੈ।
ਚੋਰੀ ਤਾਂ ਹੈ ਨਾ ਸਾਹਿਬ, ਚਾਹੇ ਵਿਜੀਲੈਂਸ ਕਰੇ, ਚਾਹੇ ਸੀਬੀਆਈ ਕਰੇ, ਈਡੀ ਕਰੇ। ਇਹ ਤੁਹਾਡਾ ਕੀ ਖਿਆਲ ਹੈ? ਇਹਨਾਂ ਵਾਲੇ ਲੀਡਰ ਉੱਥੇ ਜਾ ਕੇ ਜਿਹੜੇ ਭਗਵੰਤ ਮਾਨ ਜੀ ਦੀ ਅੱਖ 'ਚ ਅੱਖ ਪਾ ਕੇ ਨਹੀਂ ਦੇਖ ਸਕਦੇ, ਪ੍ਰਧਾਨ ਮੰਤਰੀ ਮੋਦੀ ਦੀ ਅੱਖ 'ਚ ਅੱਖ ਪਾ ਕੇ ਗੱਲ ਕਰ ਲੈਣਗੇ? ਇਹ ਈਡੀ ਦੀ ਝੱਟ ਝੇਲ ਲੈਣਗੇ ਤਾਂ ਆਪਦੀ ਜਾਨ ਬਚਾਣਗੇ, ਲੋਕਾਂ ਦਾ ਵੋਟ ਖਰਾਬ ਕਰਨਗੇ? ਇਹਨਾਂ ਤੋਂ ਨਹੀਂ ਝੱਲਿਆ ਜਾਣਾ। ਪਰ ਤੁਹਾਡੀ ਮਰਜ਼ੀ ਹੈ, ਇਹਨਾਂ ਦੇ ਨਾਲ ਟਾਈ ਅਪ ਕਰੋ, ਪਰ ਖੁੱਲ੍ਹ ਕੇ ਕਰੋ। ਉਹ ਦੱਸਣ ਕਾਂਗਰਸ ਵਾਲੇ, ਉਹ ਦੱਸਣ ਆਮ ਆਦਮੀ ਪਾਰਟੀ ਵਾਲੇ ਵੀ ਆਹ ਜਿਹੜੀਆਂ ਟ੍ਰੇਨਸ ਰੋਕ ਰੱਖੀਆਂ, ਉਹਦੇ ਨਾਲ ਹਾਮੀ ਉਹਨਾਂ ਦੀ ਹੈ ਜਾਂ ਨਹੀਂ, ਉਹ ਦੱਸਣਾ ਪਊਗਾ ਸਭ। ਕਿਉਂਕਿ ਅਗਰ ਉੱਠਦੇ ਆ, ਜਦੋਂ ਸਮਝੌਤਾ ਹੋ ਜਾਂਦਾ, ਨਾਲ ਦੇ ਨਾਲ ਉਹ ਕਹਿਣਗੇ ਚੱਕ ਲਓ, ਫਿਰ ਦੋਨਾਂ ਦੇ ਚਿਹਰੇ ਸਾਹਮਣੇ ਆ ਜਾਣਗੇ, ਸਾਹਿਬ ਇਹ ਮਿਲੀ ਭਗਤ ਨਾਲ ਕਰਵਾਇਆ। ਜੇ ਨਹੀਂ ਉੱਠਦੇ ਉੱਥੋਂ ਧਰਨੇ, ਤਾਂ ਤੁਸੀਂ ਹਾਲ ਦੇਖਿਆ ਸਾਹਿਬ ਕੀ ਹੋ ਰਿਹਾ। ਇਹਨਾਂ ਨੂੰ ਕਿਸੇ ਨੇ ਸ਼ਹਿਰਾਂ 'ਚ ਵੜਨ ਨਹੀਂ ਦੇਣਾ ਸਾਹਿਬ, ਕਿਉਂਕਿ ਜਦੋਂ ਰਿਸਪੌਂਸਿਬਿਲਿਟੀ ਆ ਜਾਂਦੀ ਹੈ, ਲੋਕਤਾਂਤਰਿਕ ਹੱਕ ਆਪਾਂ ਮੰਨਦੇ ਹਾਂ, ਮੰਗਦੇ ਹਾਂ ਵੀ ਆਹ ਸਾਡੇ ਹੱਕ ਹੈ, ਜ਼ਿੰਮੇਵਾਰੀ ਵੀ ਬਣਦੀ ਹੈ ਸਾਹਿਬ। ਲੋਕਤਾਂਤਰਿਕ ਸਿਸਟਮ ਦੇ ਅੰਦਰ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ, ਤੁਸੀਂ ਜਾ ਕੇ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੀ ਜ਼ਿੰਮੇਵਾਰੀ ਬਣਦੀ ਹੈ ਸਾਹਿਬ।